ਦੋਸਤੋ, ਹੁਣੇ ਹੁਣੇ ਛੁੱਟੀਆਂ ਦਾ ਹੋਇਆ ਐਲਾਨ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਹਾਂਜੀ, ਭਾਰਤੀ ਰਿਜ਼ਰਵ ਬੈਂਕ ਨੇ ਅਗਲੇ ਸਾਲ ਦੇ ਮਹੀਨੇ 'ਚ ਯਾਨੀ ਕਿ ਜਨਵਰੀ ਦੋ ਹਜ਼ਾਰ ਬਾਈ ਲਈ, ਜੀ ਹਾਂ, ਛੁੱਟੀਆਂ ਬਾਈ ਤੋਂ ਹੀ ਛੁੱਟੀਆਂ ਦੋ ਹਜ਼ਾਰ ਚੌਵੀ ਦੀਆਂ ਐਲਾਨ ਕਰ ਦਿੱਤੀਆਂ ਸੀ। ਅਜਿਹੇ 'ਚ ਬਿਹਤਰ ਹੈ ਕਿ ਤੁਸੀਂ ਅਗਸਤ 'ਚ ਬਚੇ ਹੋਏ ਕੰਮਾਂ ਲਈ ਬ੍ਰਾਂਚ ਤੋਂ ਜਾਣ ਤੋਂ ਪਹਿਲਾਂ ਬੈਂਕ ਦੀਆਂ ਛੁੱਟੀਆਂ ਦੀ ਲਿਸਟ ਦੇਖ ਲਓ। ਇਸ ਸੂਚੀ ਦੇ ਮੁਤਾਬਿਕ ਅਗਲੇ ਮਹੀਨੇ ਭਾਵ ਅਗਸਤ 'ਚ ਬੈਂਕ ਕੁੱਲ ਚੌਦਾਂ ਦਿਨ ਬੰਦ ਰਹਿਣਗੇ। ਅਗਸਤ ਦੇ ਵਿੱਚ ਕੁੱਲ ਤੇਰਾਂ ਦਿਨ ਬੈਂਕ ਦੀਆਂ ਛੁੱਟੀਆਂ ਨੇ ਅਤੇ ਚਾਰ ਐਤਵਾਰ ਨੇ। ਇਹਨਾਂ 'ਚ ਕਈ ਛੁੱਟੀਆਂ ਲਗਾਤਾਰ ਪੈ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਬੈਂਕ ਤੇਰਾਂ ਦਿਨ ਤੱਕ ਬੰਦ ਨਹੀਂ ਰਹਿਣਗੇ। ਜੀ ਹਾਂ, ਆਰ ਬੀ ਆਈ the website ਤੇ ਛੁੱਟੀਆਂ ਦੀ ਸੂਚੀ ਦਿੱਤੀ ਗਈ ਹੈ। ਤਿੰਨ ਅਗਸਤ ਨੂੰ ਜੀ ਹਾਂ ਕੇਰ ਪੂਜਾ ਹੈ ਅਗਰਤਲਾ ਦੇ ਵਿੱਚ, ਚਾਰ ਅਗਸਤ ਨੂੰ ਐਤਵਾਰ ਹੈ, ਜਿਸ ਕਾਰਨ ਪੂਰੇ ਹੀ ਦੇਸ਼ ਦੇ ਵਿੱਚ ਬੈਂਕ ਬੰਦ ਰਹਿਣਗੇ। ਅੱਠ ਅਗਸਤ ਨੂੰ ਸਿੱਕਮ ਦੇ ਵਿੱਚ, ਦਸ ਅਗਸਤ ਨੂੰ ਮਹੀਨੇ ਦਾ ਦੂਜਾ ਸ਼ਨੀਵਾਰ ਹੈ ਤੇ ਗਿਆਰਾਂ ਨੂੰ ਐਤਵਾਰ ਹੈ, ਜਿਸ ਕਾਰਨ ਬੈਂਕ ਬੰਦ ਰਹਿਣਗੇ। ਤੇਰਾਂ ਅਗਸਤ ਨੂੰ ਦੇਸ਼ ਭਗਤ ਦਿਵਸ ਹੈ, ਮਨੀਪੁਰ ਦੇ ਵਿੱਚ ਬੈਂਕ ਬੰਦ ਰਹਿਣਗੇ। ਪੰਦਰਾਂ ਅਗਸਤ ਨੂੰ ਸੁਤੰਤਰਤਾ ਦਿਵਸ ਹੈ, ਅਠਾਰਾਂ ਅਗਸਤ ਨੂੰ ਐਤਵਾਰ ਹੈ, ਉੱਨੀ ਅਗਸਤ ਨੂੰ ਰਕਸ਼ਾ ਬੰਧਨ ਹੈ, ਜਿਸ ਕਾਰਨ ਬੈਂਕ ਬੰਦ ਰਹਿਣਗੇ। ਵੀਹ ਅਗਸਤ ਨੂੰ ਸ਼੍ਰੀ ਨਾਰਾਇਣ ਜਯੰਤੀ ਹੈ, ਚੌਵੀ ਅਗਸਤ ਨੂੰ ਜੀ ਹਾਂ ਮਹੀਨੇ ਦਾ ਚੌਥਾ ਸ਼ਨੀਵਾਰ ਹੈ, ਪੱਚੀ ਨੂੰ ਜੀ ਹਾਂ ਹਫ਼ਤਾਵਾਰੀ ਐਤਵਾਰ ਹੈ ਅਤੇ ਛੱਬੀ ਨੂੰ ਜਨਮ ਅਸ਼ਟਮੀ ਹੈ। ਬਾਕੀ।